ਰਾਜ ਕਰੋ ਰਾਜ ਕਰੋ ਰਾਜ ਕਰੋ ਬਾਜੇ ਸ਼ਕਤੀ ਦੇ ਪਾਇਆ ਸੁਖਾ ਪ੍ਰਚਾਰ ਰਾਜ ਕਰੋ ਰਾਜ ਕਰੋ ਰਾਜ ਕਰੋ ਕੋ ਕੋ ਸੇਮ ਮੈਂ ਦੁਨੀਆ ਜਿੰਦਾਬਾਦ ਰਾਜ ਕੀ ਕਹਣਾ ਜਾਉਂਗੇ ਅੱਜ ਧਰਨੇ 'ਚ ਪਹੁੰਚੇ ਹਾਂ ਬਠਿੰਡੇ ਦਾ ਗੁਰਮੀਤ ਇੱਕ ਦੁਕਾਨ ਤੇ ਕੰਮ ਕਰਦਾ ਕੋ ਆਰਡਰ ਮੁਤਾਬਕ ਦਵਾਈ ਲੈ ਕੇ ਦੂਜੀ ਮੰਡੀ 'ਚ ਗਿਆ ਸੀ ਉਹਦੇ ਕੋਲੇ ਬਿਲ ਵੀ ਸੀ ਜਦੋਂ ਦੁਕਾਨ ਤੇ ਉਹ ਗਿਆ ਉੱਥੇ ਦੁਕਾਨਦਾਰ ਨੇ ਦੇਖਿਆ ਵੀ ਦੋਨੇ ਪੱਤੇ ਐਕਸਪਾਇਰ ਹੈ ਉਹ ਐਕਸਪਾਇਰ ਬੱਤੋਂ ਨੇ ਵਾਪਸ ਮੋੜਤੇ ਰਾਜ ਪੁਲਿਸ ਵਾਲੇ ਵੀਰਾਂ ਦਾ ਨਾਕਾ ਲੱਗਿਆ ਸੀ ਉਹਨਾਂ ਨੇ ਰੋਕ ਕਿਉ ਤੇ ਪਰਚਾ ਦਰਜ ਕਰਤਾ ਗੁਰਮੀਤ ਨੇ ਬਹੁਤ ਕਿਹਾ ਵੀ ਮੇਰੇ ਕੋਲ ਬਿਲ ਹੈ ਮੈਂ ਦਵਾਈ ਲੈ ਕੇ ਗਿਆ ਇਹ ਮੇਰੇ ਕੋਲ ਰਜਿਸਟਰਡ ਹੈ ਦੁਕਾਨਦਾਰ ਨੰਬਰ ਆ ਤੇ ਮੈਂ ਦੇਣ ਗਿਆ ਪਰ ਇੱਕ ਗੱਲ ਨਹੀਂ ਸੁਣੀ ਪਰਚਾ ਦਰਜ ਕਰਤਾ ਬਹੁਤ ਮਾੜੀ ਗੱਲ ਹੈ ਸਾਰੀ ਐਸੋਸੀਏਸ਼ਨ ਥੋਕ ਦੇ ਵਪਾਰੀ ਤੇ ਉਹਨਾਂ ਦੇ ਮੁਲਾਜ਼ਮਾਂ ਦੀ ਕੋਈ ਮੰਗ ਹੈ ਕਿ ਸਾਡੀ ਇਨਕੁਆਇਰੀ ਤੁਸੀਂ ਕਰ ਚੁੱਕੇ ਹੋ ਤੁਹਾਨੂੰ ਇਹ ਗੱਲ ਪਤਾ ਲੱਗੀ ਵੀ ਬਿਲਾ ਦੇ ਬਿਲ ਦਵਾਈ ਗਈ ਸੀ ਐਕਸਪਾਇਰੀ ਸੀ ਬੱਚਾ ਨਿਰਦੋਸ਼ ਹੈ ਉਹਦੀ ਜ਼ਿੰਦਗੀ ਨੂੰ ਖਰਾਬ ਨਾ ਕਰੋ ਪਰਚਾ ਰੱਦ ਕਰੋ ਸਾਡਾ ਬੱਚਾ ਸਾਨੂੰ ਵਾਪਸ ਦਿਓ ਕੀ ਲੱਗਦਾ ਨਹੀਂ ਧਰਨੇ ਦੇ ਮਾਮਲੇ 'ਚ ਬਠਿੰਡਾ ਨੰਬਰ 1 ਆਸੰਦਤਕ ਜੀ ਹਰ ਲੋਕ ਪਰੇਸ਼ਾਨ ਹੋ ਰਹੇ ਨੇ ਆਮ ਲੋਕਾਂ ਨੂੰ ਵੀ ਪਰੇਸ਼ਾਨੀ ਹੈ ਦੁਕਾਨਦਾਰਾਂ ਨੂੰ ਵੀ ਪਰੇਸ਼ਾਨੀ ਮੈਂ ਇਹਨੂੰ ਰਾਜਨੀਤਿਕ ਮਸਲਾ ਨਹੀਂ ਬਣਾਉਣਾ ਚਾਹੁੰਦਾ ਜਿੱਥੋਂ ਤੱਕ ਤੁਸੀਂ ਸਵਾਲ ਕੀਤਾ ਧਰਨੇ ਦਾ ਜਿਹੜੀ ਮੌਜੂਦਾ ਸਰਕਾਰ ਹੈ ਗੁੰਗੀ ਤੇ ਬੌਲੀ ਤੇ ਅੰਨੀ ਸਰਕਾਰ ਹੈ ਜਿਹਨੂੰ ਕੋਈ ਗਿਆਨ ਨਹੀਂ ਕੋਈ ਗੱਲ ਨਹੀਂ ਲੋਕਾਂ ਨਾਲ ਉਹਨਾਂ ਦਾ ਕੋਈ ਤਲਗ ਨਹੀਂ ਲੋਕਾਂ ਨੂੰ ਪਾਗਲ ਬਣਾ ਕੇ ਉਹਨਾਂ ਦਾ ਫਾਇਦਾ ਲੈ ਕੇ ਉਹਨਾਂ ਨੇ 5 ਸਾਲ ਦਾ ਸਮਾਂ ਲੈ ਲਿਆ ਇਸ ਕਰਕੇ ਅਫਸਰ ਦੀ ਲਗਾਮ ਖੁੱਲੀ ਹੈ ਅਫਸਰਾਂ ਦੇ ਕੋਈ ਕਾਰਵਾਈ ਨਹੀਂ ਸੁਣਨ ਦੱਸਣ ਪੁੱਛਣ ਵਾਲਾ ਕੋਈ ਨਹੀਂ ਉਹ ਕਹਿੰਦੇ ਹਨ ਧੇਰ ਨਗਰੀ ਚੋਪਟ ਰਾਜਾ ਉਹ ਗੱਲ ਹੋਈ ਖੜੀ ਹੈ ਲੋਕ ਤਰਾਹੀ ਤਰਾਹੀ ਕਰੀ ਜਾਂਦੇ ਆ ਕਾਰੋਬਾਰ ਬੰਦ ਹੋਏ ਪਏ ਆ ਲੋਕ ਧਰਨੇ ਆ ਤੇ ਬੈਠੇ ਆ ਇਹ ਜਿਹੜੇ ਲੋਕ ਬੈਠੇ ਆ ਇਹ ਲੋਕਾਂ ਨੂੰ ਜੀਵਨ ਦਾਣ ਤਾਂ ਨਹੀਂ ਦਿੰਦੇ ਪਰ ਜੀਵਨ ਦਾਣ ਦੇ ਵਿੱਚ ਵਾਅਦਾ ਦੇਣ ਵਾਸਤੇ ਦਵਾਈ ਦਿੰਦੇ ਐ ਠੰਡ ਦੇ ਦਿਨ ਐ 100 ਮਰੀਜ਼ ਹਜ਼ਾਰਾਂ ਮਰੀਜ਼ ਫਿਰਦਾ ਪਰ ਪ੍ਰਸ਼ਾਸਨ ਦੇ ਕੋਈ ਅਸਰ ਨਹੀਂ ਨਾ ਮੈਂ ਹਰਨੇਕ ਸਿੰਘ ਜੀ ਕੀ ਮਾਮਲਾ ਸਰ 78 ਹੋਲਸੇਲ ਜੂਨ ਹੋਲਸੇਲ ਕੇਮਿਸਟਾਂ ਕੋਲ ਕੰਮ ਕਰਦੇ ਆ ਜੀ ਸਾਡੇ ਮੁੰਡੇ ਹੋਲਸੇਲ ਦਾ ਮਾਲ ਲੈ ਕੇ 50 60 ਕਿਲੋਮੀਟਰ ਦੀ ਰੇਂਜ ਟੂਰ ਕਰਦੇ ਆ ਅਸੀਂ ਮਾਲ ਲੈ ਕੇ ਵੀ ਜਾਂਦੇ ਆ ਜੇ ਕੋਈ ਆਟਮ ਐਕਸਪਾਇਰ ਹੋ ਜਾਂਦੀ ਹੈ ਤਾਂ ਅਸੀਂ ਐਕਸਪਾਇਰੀ ਚੱਕ ਕੇ ਵੀ ਲੈ ਕੇ ਆਉਂਦੇ ਆ ਸਾਡੇ ਮੁੰਡੇ ਤੋਂ ਸਾਡੇ ਮੁੰਡਿਆਂ ਨੂੰ ਸਿਗਨਾ ਮੈਡੀਕਲ ਤੋਂ ਮੁੰਡਾ ਗਿਆ ਸੀਗਾ ਸਿਗਨਾ ਮੈਡੀਕਲ ਹਾਜ਼ ਨੇ ਦੋ ਪੱਤੇ ਨੋਰ ਕਟੇ ਨੇ ਆਪਣਾ ਕੁਲਨਾਜੀ ਬੰਮ ਦੇ ਵੜਾਈ ਸੀਗੇ ਜੋਗੇ ਐਕਸਪਾਇਰ ਸੀਗੇ ਉਹਨੇ ਆ ਕੇ ਦੁਕਾਨ ਤੇ ਸੀਨ ਕਟਵਾ ਦੇਣਾ ਸੀਗਾ ਪਰ ਸਾਡੇ ਬੰਦੇ ਤੇ ਡੀਐਸਪੀ ਰਾਮਾ ਨੇ ਕੁਲਮੰਡੀ ਦੇ ਨੇ ਸਾਡੇ ਬੰਦੇ ਦੇ ਟੇਸ਼ਨ ਤੇ ਰੋਕ ਲਿਆ ਰੋਕ ਕੇ ਉਹ ਦੋ ਐਕਸਪਾਇਰ ਪੱਤਿਆਂ ਤੇ ਔਨ ਦੀ سپورਟ ਪਰਚਾ ਦਿੱਤਾ ਜੋਗੇ ਨਾ ਕੋ ਡੀਆਜ ਨੇ ਬੁਲਾਇਆ ਗਿਆ ਉਹਨਾਂ ਨੂੰ ਇਹ ਕੋਲਸਪੁਰ ਸਾਹਿਬ ਨੂੰ ਕੋਈ ਨਹੀਂ ਬਤਾਉਂਦਾ ਵੀ ਐਨਆਰਐਸ ਅਕੈਡਮੀ ਕਿਹੜੀ ਹੈ ਨਾ ਡੀਆਈਜੀ ਕੋਈ ਆਇਆ ਨਾ ਕੋਈ ਆਇਆ ਉਹਨੇ ਆਪਣੀ ਕਿਸੇ ਖੁੰਦਕ ਕਰਕੇ ਸਾਡੇ ਬੰਦੇ ਦੇ ਪਰਚਾ ਦਿੱਤਾ ਗਿਆ ਅਸੀਂ ਤਾਂ ਹਦੀ ਤੇ ਹੀ ਮੰਗਿਆ ਵੀ ਸਾਡਾ ਬੰਦਾ ਜਲਦੀ ਬਾਹਰ ਆਵੇ ਤੇ ਉਹਨਾਂ ਦੇ ਪਰਚਾ ਜਿਹੜੇ ਹੈਗੇ ਉਹ ਰੱਦ ਕੀਤੇ ਜਾਣਗੇ ਤੁਸੀਂ ਕਹਿ ਰਹੇ ਹੋ ਕਿ ਬਿੱਲ ਉਹਨਾਂ ਕੋਲ ਸੀਗੇ ਪਰ ਉਸਦੇ ਬਾਅਦ ਜੁਦੀ ਪਰਚਾ ਦਿੱਤਾ ਗਿਆ ਉਹਨੂੰ ਪਰਚਾ ਜਿਹੜੇ ਕੈਮਿਸਟਰੀ ਪਰਚਾ ਬਿੱਲ ਆਪਣਾ ਮੈਡੀਸਨ ਵਾਪਸ ਕੀਤੀ ਸੀ ਉਹਨੇ ਆਪਣੇ ਬਿੱਲ ਲੈ ਕੇ ਆਏ ਵੀ ਮੈਂ 2023 ਵਿੱਚ ਪਰਚੇਸ ਕੀਤੇ ਹੈ ਤਿੰਨ ਪੱਤੇ ਉਹਨੇ ਪਰਚੇਸ ਕੀਤੇ ਇੱਕ ਪਤਾ ਉਹਦਾ ਲੱਗ ਗਿਆ ਦੋ ਪੱਤੇ ਐਕਸਪਾਇਰ ਹੋ ਗਏ ਜਿਉ ਨਸ਼ਾ ਵੇਚਣ ਵਾਲਾ ਹੁੰਦਾ ਕੈਮਿਸਟ ਜਾਂ ਸਾਡਾ ਮੁੰਡਾ ਤਾਂ ਉਹ ਐਕਸਪਾਇਰ ਨਹੀਂ ਹੁੰਦੇ ਸੀਗੇ ਦੋ ਪੱਤੇ ਕੋਈ ਬਾਲੀ ਵੱਡੀ ਖੇਪ ਨਹੀਂ ਸੀ ਇੱਥੇ ਚਿੱਟਾ ਆਮ ਸਰੀਆਮ ਵੇਚੀ ਜਾਂਦਾਗਾ ਸਰਕਾਰ ਕੰਨੀ ਉਹ ਕੋਈ ਨਿਗਾ ਨਹੀਂ ਹੈ ਐ ਨਸ਼ਾ ਵੀ ਜਿਹਨੂੰ ਕੋਈ ਨਿਗਾ ਨਹੀਂ ਹੈ ਇੱਕ ਦੋ ਪੱਤੇ ਟੂਰ ਵਾਲਾ ਮੁੰਡਾ ਉਹ ਕਿਹਾ ਵੀ ਮੇਰੇ ਕੋਲ ਬਿਲ ਹੈ ਮੈਂ ਮਾਲ ਮੈਂ ਮਲਾਇਮਤ ਦੀ ਦੁਕਾਨ ਤੇ ਗੱਲ ਕਰ ਲਓ ਮੇਰੇ ਤੇ ਕਾਗਜ਼ਾ ਪਰਚਾ ਜਦੋਂ ਉਹਨਾਂ ਦੀ ਐਸੋਸੀਏਸ਼ਨ ਦੇ ਬੰਦੇ ਵੀ ਆ ਕੇ ਨਾਮੇ ਤੋਂ ਉਹਨਾਂ ਨੇ ਉਹਦੀ ਸਵਾਸਤ ਵੀ ਨਹੀਂ ਕੱਟਦੇ ਜਦੋਂ ਉਹ ਘਰੇ ਚਲੇ ਗਏ ਤਾਂ ਉਹਨਾਂ ਨੇ ਘੰਟੇ ਬਾਅਦ ਮੁੰਡੇ ਦੇ ਪਰਚਾ ਦਿੱਤਾ ਹੀ ਤੁਹਾਨੂੰ ਬੁਲਾਇਆ ਵੀ ਗਿਆ ਸੀਗਾ ਪ੍ਰਸ਼ਾਸਨ ਵੱਲੋਂ ਪੁੱਛਾ ਪ੍ਰਸ਼ਾਸਨ ਵੱਲੋਂ ਇਹੀ ਸੀਗਾ ਵੀ ਕਿੰਨਾ ਮੈਂ ਅਸੀਂ ਇਨਕੁਆਇਰੀ ਵੜਾਵਾਂਗੇ ਮੁੰਡੇ ਨੂੰ 5-7 ਦਿਨ 10 ਦਿਨ ਤੱਕ ਜੇ ਕੋਈ ਉਸਾਈ ਹੁੰਦਾ ਤੁਹਾਨੂੰ ਬਾਹਰ ਕਰ ਦਾਂਗੇ ਉਹ ਸਾਨੂੰ ਪਤਾ ਜੇ ਸਾਡਾ ਮੁੰਡਾ ਸਹੀ ਹੈ ਤਾਂ ਕੀ ਲੱਗਦਾ ਕਿ ਮਤਲਬ ਬਿੱਲ ਹੋਣ ਦੇ ਬਾਵਜੂਦ ਜਿਹੜਾ ਪਰਚਾ ਕੱਟਿਆ ਗਿਆ ਹੈ ਸੁਣਵਾਈ ਨਹੀਂ ਹੋਈ ਕੀ ਲੱਗਦਾ ਉਹ ਡੀਐਸਪੀ ਨਾਮ ਦੀ ਕੋਈ ਡਾਮੇ ਦੇ ਵਿੱਚ ਉਹਨਾਂ ਦੀ ਕੈਮਿਸਟਰੀ ਨਾਲ ਕੋਈ ਹੋਣੀ ਹੈ ਕੋਈ ਗੱਲਬਾਤ ਉਹਨਾਂ ਦੀ ਖੁੰਦ ਕਰਕੇ ਸਾਡੇ ਬੱਚੇ ਦੇ ਉੱਤੇ ਐਵੇਂ ਹੀ ਪਰਚਾ ਕੀਤਾ ਗਿਆ ਜੋ ਕੋ ਸਾਨੂੰ ਮਨਜ਼ੂਰ ਨਹੀਂ ਆਂਦੇ ਸਾਡਾ ਨਹੀਂ ਹੁੰਦਾ ਮੁੰਡਾ ਨਹੀਂ ਬਾਹਰ ਆਉਂਦਾ ਤਾਂ ਅਸੀਂ ਪੰਜਾਬ ਲੈਵਲ ਦੀ ਹੜਤਾਲ ਕਰਾਂਗੇ ਜਿੰਤੋਂ ਤੱਕ ਜਾਣਾ ਪਿਆ ਉਦੋਂ ਤੱਕ ਜਾਵਾਂਗੇ ਪਰ ਸਾਡਾ ਜਿਹੜਾ ਹੈਗਾ ਵਰਕਰ ਉਹ ਬਾਹਰ ਆਣਾ ਚਾਹੀਦਾ ਅੱਜ ਕੱਲ ਰਿਟੇਲ ਵਾਲੇ ਜਿਹੜਾ ਹੈਗਾ ਸ਼ੋਰੀਆਂ ਬੰਦ ਆ ਸਰ ਅੱਜ ਵੀ ਦੁਕਾਨਾਂ ਬੰਦ ਅੱਜ ਹੋਲ ਸੇਲ ਰਿਟੇਲ ਜੁਨੀ ਸਾਰੀ ਬੰਦ ਹੈਗੀ ਹੈ ਸਾਰੇ ਮੁੰਡੇ ਸਾਰੇ ਸਾਰੇ ਐਮਰ ਸਾਡੇ ਨਾਲ ਹੈਗੇ ਆ ਅਸੀਂ ਦੇਖਿਆ ਕੁਝ ਦੁਕਾਨਾਂ ਖੁੱਲੀਆਂ ਹੋਈਆਂ ਨਹੀਂ ਉਹ ਬੰਦ ਹੋ ਰਹੀਆਂ ਨਹੀਂ ਬੰਦ ਹੋ ਰਹੀਆਂ ਬੰਦ ਦੋ ਚਾਰ ਦੇ ਕਾਲੇ ਭੇੜੀਏ ਜਿਹੜੇ ਹੁੰਦੇ ਆ ਬੰਦ ਹੋ ਰਹੀਆਂ ਨਹੀਂ ਕੁਝ ਹੋ ਰਹੀਆਂ ਦੇਖੋ ਜੀ ਜਿੱਥ ਹੋ ਜੇ ਦੋ ਚਾਰ ਐਜੇ ਹੁੰਦੇ ਨੇ ਜਿਹੜੇ ਹੱਕ ਚ ਨਹੀਂ ਹੁੰਦੇ ਜਾਂ ਉਹ ਜਾਣ ਕੀ ਖਰਾਬ ਕਰਦੇ ਹੁੰਦੇ ਆ ਉਹ ਐਂਟੀ ਪਾਰਟੀ ਦੇ ਵੀ ला ਸਕਦੇ ਆ ਆਪਾਂ ਕੋਈ ਵੀ ਲਾ ਸਕਦੇ ਆ ਪਰ ਸਾਡੇ 90 ਤੋਂ 95% ਸਾਡੇ ਨਾਲ ਆ ਤੁਸੀਂ ਇਕੱਠ ਦੇਖ ਲਓ ਸਾਰੇ ਸਾਡੇ ਨਾਲ ਹੈ ਪਰ ਸਾਡਾ ਮੁੰਡਾ ਜਲਦੀ ਤੋਂ ਜਲਦੀ ਬਾਹਰ ਆਣਾ ਚਾਹੀਦਾ ਹੈ ਅਸੀਂ ਤਾਂ ਹੀ ਪ੍ਰਸ਼ਾਸਨ ਨੂੰ ਹੀ ਮੰਗਾ ਹੈ ਨਹੀਂ ਕਲਰ ਟੇਬ ਦੇ ਪ੍ਰਧਾਨ ਜਿਹੜੇ ਆ तकरीबन 12 ਤੋਂ ਉੱਪਰ ਟਾਈਮ ਹੋ ਗਿਆ ਕੋਈ ਅਧਿਕਾਰੀ ਆਇਆ ਹੈ ਪ੍ਰਸ਼ਾਸਨ ਦਾ ਤੁਹਾਡੇ ਨਾਲ ਨਹੀਂ ਹਾਲੇ ਤੱਕ ਕੋਈ ਨਹੀਂ ਆਇਆ ਉਹਨਾਂ ਨੂੰ ਆਉਣਗੇ ਜੇ ਜੇ ਆਉਣਗੇ ਸਾਨੂੰ ਪੱਕਾ ਜੀ ਸ਼ੁਸ਼ਵਾਸ਼ਣ ਦੇਣਗੇ ਵੀ ਸਾਡਾ ਮੁੰਡਾ ਸ਼ਾਮ ਤੱਕ ਬਾਹਰ ਆ ਜੂਗਾ ਤੇ ਅਸੀਂ ਉਸ ਤੇ ਪੱਕਾ ਰੱਦ ਕਰਾਂਗੇ ਤਾਂ ਅਸੀਂ ਆਪਣੇ ਦਰਨਾਂ ਨੂੰ ਉਹਨਾਂ ਚ ਰਸੀ ਆਪਣੇ ਮਾਰਕੀਟ 'ਚ ਲੈ ਜਾਵਾਂਗੇ ਅਸੀਂ ਆਪਣੀ ਮਾਰਕੀਟ 'ਚ ਬੈਠਾਂਗੇ ਨਹੀਂ ਤਾਂ ਜਿੰਨਾ ਚਿਰ ਸਾਡਾ ਮੁੰਡਾ ਨਹੀਂ ਬਾਹਰ ਆਉਂਦਾ ਅਸੀਂ ਇੱਥੇ ਬੈਠੇ ਹਾਂ ਨਹੀਂ ਡੀਟੇਲ ਦੇ ਜਿਹੜੇ